Punjab ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ।
ਸਾਡੀਆਂ ਜਿਹੜੀਆਂ ਵਾ ਮੰਨੀਆਂ ਹੋਈਆਂ ਸਰਕਾਰ ਵੱਲੋਂ ਮੰਗਾਂ ਸਾਡੀਆਂ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਅਸੀਂ ਇਹ ਤਿੰਨ ਦਿਨ ਦਾ ਇਹ ਹੜਤਾਲ ਦਾ ਆਪਣਾ ਪ੍ਰੋਗਰਾਮ ਰੱਖਿਆ ਜੀ, ਪ੍ਰੋਟੈਸਟ ਕਰਨ।
ਪੰਜਾਬ 'ਚ ਅੱਜ ਸਰਕਾਰੀ ਬੱਸਾਂ ਦਾ ਹੋਇਆ ਚੱਕਾ ਜਾਮ।
punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜੀ ਅੱਜ ਸਾਡੀ ਹੜਤਾਲ ਆ, ਤਕਰੀਬਨ ਇੱਕ ਮਹੀਨਾ ਪਹਿਲਾਂ ਅਸੀਂ ਸਰਕਾਰ ਨੂੰ, ਮੈਨੇਜਮੈਂਟ ਨੂੰ ਨੋਟਿਸ ਦਿੰਦੇ ਆ, ਪਰ ਸਰਕਾਰ ਨੇ ਸਾਡੀ ਵੀ ਕੋਈ ਵੀ ਮੀਟਿੰਗ ਬੁਲਾ ਕੇ ਸਾਡੇ ਨਾਲ ਜਿਹੜਾ ਸਾਡੇ ਮਸਲੇ ਆ ਉਹਨਾਂ ਤੇ ਵਿਚਾਰ ਵਟਾਂਦਰਾ ਨਹੀਂ ਕੀਤਾ।
ਨੌ ਤੋਂ ਗਿਆਰਾਂ ਜੁਲਾਈ ਤੱਕ ਬੰਦ ਰਹਿਣਗੀਆਂ ਬੱਸਾਂ।
ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ।
ਵੇਖੋ ਜੀ, ਇਹ ਤਾਂ ਸਰਕਾਰਾਂ ਨੇ ਜਦੋਂ ਇਹੀ ਸਰਕਾਰ ਆਮ ਆਦਮੀ ਦੀ ਸਰਕਾਰ ਹੀ, ਇਹ ਕਹਿੰਦੇ ਵੀ ਅਸੀਂ ਆਮ ਲੋਕਾਂ ਦੇ ਕੰਮ ਹਿੱਤ ਵਿੱਚ ਅਸੀਂ ਇਹ ਸਰਕਾਰ ਬਣੀ ਆ।
ਵਰਕਰਜ਼ ਯੂਨੀਅਨ ਵੱਲੋਂ ਹੜਤਾਲ ਦਾ ਐਲਾਨ।
ਪੰਜਾਬ ਦੇ ਤਕਰੀਬਨ ਸਾਢੇ ਸੱਤ ਹਜ਼ਾਰ ਮੁਲਾਜ਼ਮ ਜਿਹੜੇ ਕੱਚੇ ਕੰਮ ਕਰਦੇ ਆ ਠੇਕੇ ਤੇ, ਆਊਟਸੋਰਸਿੰਗ ਕੰਟਰੈਕਟ ਤੇ, ਉਹ ਹੜਤਾਲ ਤੇ ਜਾ ਚੁੱਕੇ ਆ।
ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ 'ਚ ਕੀਤੀ ਹੜਤਾਲ।
ਇੱਕ ਸਾਲ ਹੋ ਗਿਆ, ਇੱਕ ਜੁਲਾਈ ਨੂੰ ਸਾਡੀ ਸੀਐਮ ਨਾਲ ਵੀ ਜਲੰਧਰ ਵਿਖੇ ਮੀਟਿੰਗ ਹੋਈ ਸੀ। ਉਹਨਾਂ ਨੇ ਇੱਕ ਮਹੀਨੇ ਦਾ ਟਾਈਮ ਬਾਉਂਡ ਕੀਤਾ ਵੀ ਇੱਕ ਮਹੀਨੇ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਮਸਲਾ ਜਿਹੜਾ ਵਾ ਆਪਾਂ ਕਰਕੇ ਹੱਲ ਕਰ ਦੇਣਾ ਆ, ਪਰ ਅੱਜ ਇੱਕ ਸਾਲ ਬੀਤ ਗਿਆ ਵਾ ਤੇ ਸਾਨੂੰ ਫਿਰ ਇਹ ਹੜਤਾਲ ਮੁਜ਼ਾਹਰੇ ਕਰਨ ਲਈ ਮਜਬੂਰ ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ, ਮੈਂ ਮੰਨਤ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਅੱਜ ਪੰਜਾਬ ਦੇ ਬੱਸਾਂ ਦੇ ਠੇਕੇ ਮੁਲਾਜ਼ਮਾਂ ਵੱਲੋਂ ਨੌ ਤੋਂ ਗਿਆਰਾਂ ਜੁਲਾਈ ਤੱਕ ਬੱਸਾਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ, ਜਿਸ 'ਚ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਕੱਚਿਆਂ ਤੋਂ ਪੱਕੇ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਆਓ ਦੱਸਦੇ ਹਾਂ ਤੁਹਾਨੂੰ ਕੀ ਹੈ ਪੂਰੀ ਖਬਰ। ਪੰਜਾਬ ਦੇ ਠੇਕੇ ਮੁਲਾਜ਼ਮਾਂ ਵੱਲੋਂ ਨੌ, ਦਸ, ਗਿਆਰਾਂ ਜੁਲਾਈ ਨੂੰ ਹੜਤਾਲ ਕਰਨ ਦਾ ਐਲਾਨ ਕੀਤਾ ਗਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਪੀਆਰਟੀਸੀ ਦੇ ਪਨ ਬੱਸਾਂ ਦੇ ਠੇਕੇ ਮੁਲਾਜ਼ਮਾਂ ਗੇਟ ਰੈਲੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਛੱਤੀ ਮੀਟਿੰਗਾਂ ਤੋਂ ਬਾਅਦ ਵੀ ਉਹਨਾਂ ਦੇ ਹੱਥ ਖਾਲੀ ਹਨ। ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਬਿਲਕੁਲ ਵੀ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚੱਲਦਿਆਂ ਉਹਨਾਂ ਨੇ ਤਿੰਨ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਹੈ। ਪਟਿਆਲਾ ਡਿਪੂ ਤੇ ਸੂਬਾ ਮੀਤ ਪ੍ਰਧਾਨ ਹਰਕੇਸ਼ ਕੁਮਾਰ ਵਿੱਕੀ, ਚੇਅਰਮੈਨ ਸੁਲਤਾਨ ਸਿੰਘ, ਕੈਸ਼ੀਅਰ ਅਤਿੰਦਰਪਾਲ ਸਿੰਘ ਨੇ ਗੇਟ ਰੈਲੀ ਤੋਂ ਬੋਲਦਿਆਂ ਕਿਹਾ ਕਿ ਠੇਕੇਦਾਰਾਂ ਦੇ ਹੱਥ ਮੌਜੂਦਾ ਸਰਕਾਰਾਂ ਨਾਲ ਜੁੜਦੇ ਹਨ ਅਤੇ ਪੰਜਾਬ ਦੇ ਨੌਜਵਾਨ ਦਾ ਸ਼ੋਸ਼ਣ ਕਰ ਰਹੇ ਨੇ। ਠੇਕੇਦਾਰੀ ਸਿਸਟਮ ਜਿਉਂ ਦੀ ਤਿਉਂ ਚੱਲ ਰਿਹਾ, ਭ੍ਰਿਸ਼ਟਾਚਾਰ ਦੇ ਨਾਲ ਵਿਭਾਗਾਂ ਦੇ ਵਿੱਚ ਭਰਤੀ ਕੀਤੀ ਜਾ ਰਹੀ ਹੈ। ਪਹਿਲਾਂ ਟਰਾਂਸਪੋਰਟ ਮੰਤਰੀ ਪੰਜਾਬ ਦੇ, ਫਿਰ ਮੁੱਖ ਮੰਤਰੀ ਪੰਜਾਬ ਨੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਮੀਟਿੰਗ ਕਰਕੇ ਯੂਨੀਅਨ ਦੀਆਂ ਮੰਗਾਂ ਦਾ ਇੱਕ ਮਹੀਨੇ ਦੇ ਵਿੱਚ ਕਮੇਟੀ ਬਣ ਕੇ ਹੱਲ ਕਰਨ ਦਾ ਭਰੋਸਾ ਦਿੱਤਾ ਸੀ। ਕਮੇਟੀ ਬਣੀ ਨੂੰ ਪਰ ਸਾਲ ਹੋ ਗਿਆ, ਕਮੇਟੀ ਨੇ ਹੁਣ ਤੱਕ ਇੱਕ ਵੀ ਮੰਗ ਦਾ ਹੱਲ ਨਹੀਂ ਕੀਤਾ। ਦਸ ਬਾਰਾਂ ਸਾਲ ਤੋਂ ਠੇਕੇਦਾਰੀ ਸਿਸਟਮ ਤਹਿਤ ਕੰਮ ਕਰਦੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ ਗਿਆ। ਆਊਟਸੋਰਸ ਠੇਕੇਦਾਰ ਠੇਕੇਦਾਰੀ ਸਿਸਟਮ ਤਹਿਤ ਲੁੱਟ ਦਿਨੀ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ ਅਤੇ ਹੁਣ ਬਿਨਾਂ ਠੇਕੇਦਾਰ ਨਾਲ ਐਗਰੀਮੈਂਟ ਤੋਂ ਭਰਤੀ ਕੀਤੇ ਜਾ ਰਹੇ ਹੈ। ਟਰਾਂਸਪੋਰਟ ਮੰਤਰੀ ਪੰਜਾਬ ਵੱਲੋਂ ਕਮੇਟੀ ਗਠਿਤ ਕੀਤੀ ਗਈ ਹੈ। ਦੋ ਮਹੀਨੇ ਦੇ ਵਿੱਚ ਮੰਗਾਂ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ ਹੈ, ਪਰ ਅੱਜ ਇੱਕ ਸਾਲ ਪੰਜ ਮਹੀਨੇ ਬੀਤ ਚੁੱਕੇ ਨੇ, ਕੋਈ ਹੱਲ ਨਹੀਂ ਕੱਢਿਆ। ਯੂਨੀਅਨ ਨੂੰ ਵਾਰ-ਵਾਰ ਸੰਘਰਸ਼ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ, ਮੰਗਾਂ ਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ। ਮੁੱਖ ਮੰਤਰੀ ਪੰਜਾਬ ਵੱਲੋਂ ਵੀ ਇੱਕ ਮਹੀਨੇ ਦੇ ਵਿੱਚ ਹੱਲ ਕਰਨ ਦਾ ਭਰੋਸਾ ਦਿੱਤਾ ਸੀ, ਪਰ ਹੁਣ ਤੱਕ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ, ਸਾਰਿਆਂ ਵੱਲੋਂ ਟਾਲ ਮਟੋਲ ਚੱਲ ਰਿਹਾ ਹੈ। ਜੇਕਰ ਸਰਕਾਰ ਨੇ ਮੰਗਾਂ ਦਾ ਹੱਲ ਨਹੀਂ ਕੀਤਾ ਤਾਂ ਮਜਬੂਰੀ ਵਿੱਚ ਨੌ, ਦਸ ਅਤੇ ਗਿਆਰਾਂ ਜੁਲਾਈ ਨੂੰ ਯੂਨੀਅਨ ਵੱਲੋਂ ਪੂਰਨ ਤੌਰ ਤੇ ਪਨਬਸ ਪੀਆਰਟੀਸੀ ਦਾ ਚੱਕਾ ਜਾਮ ਕਰਕੇ ਸਰਕਾਰ ਦੇ ਖਿਲਾਫ ਰੋਸ ਧਰਨਾ ਦਿੱਤਾ ਜਾਵੇਗਾ ਤੇ ਮੁੱਖ ਮੰਤਰੀ ਪੰਜਾਬ ਦਾ ਰਿਹਾਇਸ਼ ਤੇ ਪੱਕਾ ਧਰਨਾ ਦਿੱਤਾ ਜਾਵੇਗਾ।
ਕੀ ਨਾਂ ਜੀ?
ਜੁਗਰਾਜ ਸਿੰਘ।
ਜੁਗਰਾਜ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜੀ ਤੁਹਾਡੇ ਵੱਲੋਂ ਤਿੰਨ ਦਿਨ ਦੀ ਹੜਤਾਲ ਕੀਤੀ ਗਈ?
ਸਾਡੀ ਜਿਹੜੀ ਹੜਤਾਲ ਆ ਸਰ, ਇਹ ਤਾਂ ਪਹਿਲਾਂ ਲੰਬੇ ਸਮੇਂ ਤੋਂ ਜਿਵੇਂ ਹੜਤਾਲਾਂ ਅਸੀਂ ਕਰਦੇ ਆ ਰਹੇ ਹਾਂ, ਤੇ ਉਹਦਾ ਕਾਰਨ ਇਹ ਹੈ ਇਹ ਵਾਲੀ ਹੜਤਾਲ ਹੋਣ ਦਾ ਵੀ ਸਾਡੀਆਂ ਜਿਹੜੀਆਂ ਵਾ ਮੰਨੀਆਂ ਹੋਈਆਂ ਸਰਕਾਰ ਵੱਲੋਂ ਮੰਗਾਂ ਸਾਡੀਆਂ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਅਸੀਂ ਇਹ ਤਿੰਨ ਦਿਨ ਦਾ ਇਹ ਹੜਤਾਲ ਦਾ ਆਪਣਾ ਪ੍ਰੋਗਰਾਮ ਰੱਖਿਆ ਜੀ ਪ੍ਰੋਟੈਸਟ ਕਰਨ ਦਾ।
ਕਿਸ ਜਗ੍ਹਾ ਤੇ ਹੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਜਿਹੜੀ ਅੱਜ ਦੀ ਸਾਡੀ ਹੜਤਾਲ ਆ, ਉਹ ਤਾਂ ਸਮੁੱਚੇ ਪੰਜਾਬ ਦੇ ਸਤਾਈ ਡਿਪੂਆਂ ਦੇ ਵਿੱਚ ਹੀ ਕੀਤੀ ਜਾਣੀ ਆ। ਜਿਹੜਾ ਕੱਲ੍ਹ ਦਾ ਦਸ ਤਰੀਕ ਦਾ ਸਾਡਾ ਪ੍ਰੋਗਰਾਮ ਹੈ, ਉਹ ਸੀਐਮ ਦੀ ਰਿਹਾਇਸ਼ ਦਾ ਜੀ। ਤੇ ਅਗਰ ਕੱਲ੍ਹ ਵਾਲੀ ਮੀਟਿੰਗ ਦੇ ਹੜਤਾਲ ਧਰਨੇ ਦੌਰਾਨ ਜੇ ਵਿੱਚੋਂ ਕੋਈ ਹੱਲ ਨਿਕਲ ਆਉਂਦਾ ਹੈ, ਕੋਈ ਮੀਟਿੰਗ ਨਿਕਲ ਆਉਂਦੀ ਆ, ਤਾਂ ਫਿਰ ਤਾਂ ਅਸੀਂ ਪਹਿਲਾਂ ਦੀ ਤਰ੍ਹਾਂ ਆਪਣੀ ਸੇਵਾ ਵਿੱਚ ਹਾਜ਼ਰ ਆ, ਲੋਕਾਂ ਦੀ ਜਨਤਾ ਦੀ ਸੇਵਾ ਦੇ ਵਿੱਚ। ਅਗਰ ਜੇ ਮੰਨ ਲਓ ਕੱਲ੍ਹ ਸਾਡੀ ਮੀਟਿੰਗ ਜਾਂ ਕੁਛ ਵਿੱਚੋਂ ਨਹੀਂ ਨਿਕਲਦਾ, ਤਾਂ ਫਿਰ ਜਿਹੜੀ ਹੜਤਾਲ ਹੈ ਲੰਮੇ ਸਮੇਂ ਲਈ ਵੀ ਹੋ ਸਕਦੀ ਹੈ।
ਜੁਗਰਾਜ ਸਿੰਘ ਜੀ, ਲੰਮੇ ਸਮੇਂ ਤੋਂ ਤੁਹਾਡੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਕੱਚੇ ਮੁਲਾਜ਼ਮ ਪੱਕੇ ਕਰਨ ਦੀ ਮੰਗ ਵੀ ਕੀਤੀ ਜਾ ਰਹੀ, ਕੀ ਗੱਲ ਸਰਕਾਰ ਦੇ ਕੰਨਾਂ ਤੇ ਜੂੰ ਕਿਉਂ ਨਹੀਂ ਸਰਕ ਰਹੀ?
ਵੇਖੋ ਜੀ, ਇਹ ਤਾਂ ਸਰਕਾਰਾਂ ਨੇ ਜਦੋਂ ਇਹੀ ਸਰਕਾਰ ਆਮ ਆਦਮੀ ਦੀ ਸਰਕਾਰ ਹੀ, ਇਹ ਕਹਿੰਦੇ ਵੀ ਅਸੀਂ ਆਮ ਲੋਕਾਂ ਦੇ ਕੰਮ ਹਿੱਤ ਵਿੱਚ ਅਸੀਂ ਇਹ ਸਰਕਾਰ ਬਣੀ ਆ, ਤੇ ਵੋਟਾਂ ਤੋਂ ਪਹਿਲਾਂ ਵੀ ਸਾਡੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਇਹ ਸ਼ਮੂਲੀਅਤ ਕਰਦੇ ਰਹੇ। ਚਾਹੇ ਮੈਂ ਗੱਲ ਕਰਾਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੀ, ਠੀਕ ਹੈ, ਦੂਜੀਆਂ ਸਰਕਾਰਾਂ ਵਾਲੇ ਵੀ ਜਦੋਂ ਵੀ ਸਾਡੀ ਸਰਕਾਰ ਆਈ, ਅਸੀਂ ਆਉਂਦੇ ਸਾਰ ਹੀ ਤੁਹਾਡਾ ਜ਼ਰੂਰ ਕੋਈ ਨਾ ਕੋਈ ਹੱਲ ਕਰਾਂਗੇ। ਸਾਡਾ ਜਿਹੜਾ ਹਰਿਆ ਪੈਨ ਆ, ਇਹ ਸੀਐਮ ਦੀ ਜ਼ਬਾਨੀ ਆ, ਉਹਨਾਂ ਦੇ ਬਿਆਨ ਆ, ਇਹ ਕੋਈ ਲੁਕਿਆ ਛਿਪਿਆ ਨਹੀਂ। ਅੱਜ ਕੱਲ੍ਹ ਨੈੱਟ ਦੇ ਉੱਪਰ ਸਾਰਾ ਕੁਝ ਪਿਆ ਆ ਵੀ ਹਰਿਆ ਪੈਨ ਜਿਹੜਾ ਵਾ ਪਹਿਲਾਂ ਮੇਰਾ ਮੁਲਾਜ਼ਮਾਂ ਦੇ ਉੱਪਰ ਉਹ ਚੱਲੇਗਾ। ਪਰ ਅੱਜ ਤੱਕ ਵੇਖ ਲਓ ਤੁਸੀਂ, ਇੱਕ ਸਾਲ ਹੋ ਗਿਆ, ਇੱਕ ਜੁਲਾਈ ਨੂੰ ਸਾਡੀ ਸੀਐਮ ਨਾਲ ਵੀ ਜਲੰਧਰ ਵਿਖੇ ਮੀਟਿੰਗ ਹੋਈ ਸੀ। ਉਹਨਾਂ ਨੇ ਇੱਕ ਮਹੀਨੇ ਦਾ ਟਾਈਮ ਬਾਉਂਡ ਕੀਤਾ ਵੀ ਇੱਕ ਮਹੀਨੇ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਮਸਲਾ ਜਿਹੜਾ ਵਾ ਆਪਾਂ ਕਰਕੇ ਹੱਲ ਕਰ ਦੇਣਾ ਆ। ਪਰ ਅੱਜ ਇੱਕ ਸਾਲ ਬੀਤ ਗਿਆ ਵਾ ਤੇ ਸਾਨੂੰ ਫਿਰ ਇਹ ਹੜਤਾਲ ਮੁਜ਼ਾਹਰੇ ਕਰਨ ਲਈ ਮਜਬੂਰ ਕੀਤਾ ਜਾ ਰਿਹਾ।
ਜੇਕਰ ਮੰਗਾਂ ਨਹੀਂ ਮੰਨੀ ਜਾਂਦੀਆਂ ਫਿਰ ਆਉਣ ਵਾਲਾ?
ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਵੇਖੋ, ਅਸੀਂ ਹੜਤਾਲ ਦੇ ਵਿੱਚ ਤਾਂ ਅਸੀਂ ਤਿੰਨ ਦਿਨ ਲਈ ਹਾਜ਼ਰ ਆ, ਫਿਰ ਉਸ ਤੋਂ ਬਾਅਦ ਆ ਜਿਹੜੀ ਆ ਹੜਤਾਲ ਅਣਮਿੱਥੇ ਸਮੇਂ ਲਈ ਵੀ ਹੋ ਸਕਦੀ ਹੈ ਜੀ।
ਪ੍ਰਧਾਨ ਜੀ, ਆਪਣਾ ਨਾਂ ਦੱਸ ਕੇ ਤੇ ਅੱਜ ਜਿਹੜੀ ਹੜਤਾਲ ਕੀਤੀ ਜਾ ਰਹੀ, ਕਿੰਨੇ ਦਿਨ ਦੀ ਹੜਤਾਲ ਹੈ?
ਮੈਂ ਜੀ ਜੋਗਤ ਸਿੰਘ, ਸੂਬਾ ਜਨ ਸੂਬਾ ਜੁਆਇੰਟ ਸਕੱਤਰ, ਪੰਜਾਬ ਰੋਡ ਪਨਬੱਸ P R T contract worker union ਤੋਂ ਬੋਲਦਾ ਜੀ। ਜਿਹੜੀ ਅੱਜ ਸਾਡੀ ਹੜਤਾਲ ਆ, ਤਕਰੀਬਨ ਇੱਕ ਮਹੀਨਾ ਪਹਿਲਾਂ ਅਸੀਂ ਸਰਕਾਰ ਨੂੰ, ਮੈਨੇਜਮੈਂਟ ਨੂੰ ਨੋਟਿਸ ਦਿੰਦੇ ਆ, ਪਰ ਸਰਕਾਰ ਨੇ ਸਾਡੀ ਵੀ ਕੋਈ ਵੀ ਮੀਟਿੰਗ ਬੁਲਾ ਕੇ ਸਾਡੇ ਨਾਲ ਜਿਹੜਾ ਸਾਡੇ ਮਸਲੇ ਆ ਉਹਨਾਂ ਤੇ ਵਿਚਾਰ ਵਟਾਂਦਰਾ ਨਹੀਂ ਕੀਤਾ। ਤੇ ਡਾਇਰੈਕਟਰ ਨੇ ਮੀਟਿੰਗ ਜ਼ਰੂਰ ਸਾਡੇ ਨਾਲ ਕੀਤੀ ਆ, ਪਰ ਉਹ ਡਾਇਰੈਕਟਰ ਨੇ ਵੀ ਸਾਨੂੰ ਉਹਦੇ ਵਿੱਚ ਕਿਹਾ ਵੀ ਜਿਹੜਾ ਤੁਹਾਡੀਆਂ ਮੰਗਾਂ ਨੇ ਉਹ ਸੀਐਮ ਦੀ ਸੀਐਮ ਲੈਵਲ ਦੀਆਂ ਨੇ। ਤੇ ਜਿਸ ਦੇ ਰੋਸ ਵਜੋਂ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਸਾਡੀ ਸੀਐਮ ਨਾਲ ਮੀਟਿੰਗ ਕਰਵਾ ਦਿੱਤੀ ਜਾਏ। ਅਸੀਂ ਟਰਾਂਸਪੋਰਟ ਮੰਤਰੀ ਨੂੰ ਕਿਹਾ, ਆਪਣੀ ਮੈਨੇਜਮੈਂਟ ਡਾਇਰੈਕਟਰ ਸੈਕਟਰੀ ਨੂੰ ਕਿਹਾ, ਪਰ ਸਾਡੀ ਸੀਐਮ ਨਾਲ ਮੀਟਿੰਗ ਨਹੀਂ ਕਰਵਾਈ ਗਈ, ਜਿਸ ਦੇ ਰੋਸ ਵਜੋਂ ਅੱਜ ਅਸੀਂ ਪੰਜਾਬ ਦੇ ਤਕਰੀਬਨ ਸਾਢੇ ਸੱਤ ਹਜ਼ਾਰ ਮੁਲਾਜ਼ਮ ਜਿਹੜੇ ਕੱਚੇ ਕੰਮ ਕਰਦੇ ਆ ਠੇਕੇ ਤੇ, ਆਊਟਸੋਰਸਿੰਗ ਕੰਟਰੈਕਟ ਤੇ, ਉਹ ਹੜਤਾਲ ਤੇ ਜਾ ਚੁੱਕੇ ਆ।
ਕਿੰਨੇ ਦਿਨ ਦੀ ਹੜਤਾਲ ਜੀ?
ਇਹ ਹੜਤਾਲ ਜੀ ਤਿੰਨ ਦਿਨ ਦੀ ਆ ਸਾਡੀ।
ਤੇ ਗੱਲ ਕੀਤੀ ਹੈ ਪ੍ਰਧਾਨ ਜੀ, ਇਹ ਅ, ਕੇਂਦਰ ਸਰਕਾਰ ਦੇ ਖਿਲਾਫ ਹੈ ਜਾਂ punjab sarkar ਦੇ?
ਜਿਹੜੀ ਸਾਡੀ ਅੱਜ ਦੀ ਹੜਤਾਲ ਆ ਨੌਂ ਤਰੀਕ ਦੀ, ਇਹ ਕੇਂਦਰ ਸਰਕਾਰ ਖਿਲਾਫ ਵੀ ਆ ਤੇ ਇਹ ਜਿਹੜਾ punjab sarkar ਖਿਲਾਫ ਵੀ ਆ। ਪਰ ਜਿਹੜੀ ਸਾਡੀ ਤਿੰਨ ਦਿਨ ਦੀ ਨਿਰੰਤਰ ਹੜਤਾਲ ਆ, ਉਹ ਸਾਰੀ ਜਿਹੜੀ ਆ punjab sarkar ਦੇ ਖਿਲਾਫ ਆ।
ਪਿਛਲੇ ਲੰਮੇ ਸਮੇਂ ਤੋਂ ਤੁਹਾਡੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਹੜਤਾਲਾਂ ਵੀ ਕੀਤੀਆਂ ਜਾ ਰਹੀਆਂ, ਕੀ ਲੱਗਦਾ ਸਰਕਾਰ ਦੇ ਕੰਨ ਤੇ ਜੂੰ ਕਿਉਂ ਨਹੀਂ ਸਰਕ ਰਹੀ?
ਬਿਲਕੁਲ ਜੀ, ਸਰਕਾਰ ਨੂੰ ਅਸੀਂ ਪਹਿਲਾਂ ਸਾਡੇ ਨਾਲ ਕਾਫੀ ਮੀਟਿੰਗਾਂ ਹੋ ਗਈਆਂ। ਸਾਡੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਾਡੇ ਮਹਿਕਮੇ ਨੇ ਕੋਈ ਸਪੈਸ਼ਲ ਪਾਲਿਸੀ ਬਣਾ ਕੇ ਸਾਨੂੰ ਪੱਕੇ ਕਰਨ ਦਾ ਜਿਹੜਾ ਉਹ ਸੀਐਮ ਦੇ ਟੇਬਲ ਤੇ ਜਾ ਕੇ ਉਹ ਗੱਲਬਾਤ ਕੀਤੀ, ਜਿਹਦੇ ਵਿੱਚ ਅਸੀਂ ਵੀ ਸ਼ਾਮਲ ਹਾਂ। ਉਹਦੇ ਵਿੱਚ ਸਪਸ਼ਟ ਸੀਐਮ ਨੇ ਜਿਹੜਾ ਉਹ ਉਹਨਾਂ ਨੂੰ ਹੁਕਮ ਕੀਤੇ ਵੀ ਇਹ ਪਾਲਿਸੀ ਇਹਨਾਂ ਦੀ ਬਣਾ ਕੇ ਇੱਕ ਮਹੀਨੇ ਦੇ ਅੰਦਰ ਅੰਦਰ ਮੇਰੇ ਕੋਲ ਲੈ ਕੇ ਆਓ। ਪਰ ਉਹ ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਉਹਦੇ ਵਿੱਚ ਸਾਡੇ ਵੀ ਜਿਹੜੇ ਆ ਉਹ ਯੂਨੀਅਨ ਦੇ ਨੁਮਾਇੰਦੇ ਇੱਕ ਕਮੇਟੀ ਬਣਾਈ ਗਠਿਤ ਕੀਤੀ ਸੀ, ਜਿਹਦੇ ਵਿੱਚ ਸਰਕਾਰ ਦੇ ਨਾਲ ਮੀਟਿੰਗਾਂ ਹੋਈਆਂ, ਸਾਡੇ ਨਾਲ ਮੀਟਿੰਗਾਂ ਹੋਈਆਂ, ਪਾਲਿਸੀ ਵੀ ਬਣੀ ਪਈ ਆ, ਪਰ ਉਹਨੂੰ ਲਾਗੂ ਕਰਨ ਵਾਸਤੇ ਜਿਹੜਾ ਉਹ ਕੋਈ ਵੀ ਨਾ ਸਰਕਾਰ ਨੇ ਕਦਮ ਚੁੱਕਿਆ ਤੇ ਨਾ ਹੀ ਸਾਡੇ ਵਿਭਾਗ ਨੇ ਚੁੱਕਿਆ।
ਜੇ
ਜੇਕਰ ਜੇਕਰ ਤੁਹਾਡੀ ਇਹ ਹੜਤਾਲ ਮੰਗਾਂ ਨਹੀਂ ਮੰਨੀ ਜਾਂਦੀਆਂ ਤਾਂ ਕਿੰਨੇ ਚਿਰ ਤੱਕ ਰਹੇਗੀ?
ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅੱਜ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਗੱਲਬਾਤ ਚੱਲ ਰਹੀ ਸਾਡੀ, ਜੇਕਰ ਅੱਜ ਹੀ ਸੀਐਮ ਨੇ ਮੀਟਿੰਗ ਸਾਡੇ ਨਾਲ ਨਾ ਕਰਕੇ ਕੋਈ ਸਾਡੇ ਮਸਲੇ ਦਾ ਹੱਲ ਨਾ ਕੀਤਾ, ਫਿਰ ਕੱਲ ਦਸ ਤਰੀਕ ਨੂੰ ਅਸੀਂ ਜਿਹੜਾ ਸੀਐਮ ਦੀ ਰਿਹਾਇਸ਼ ਦੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਨ ਦਾ ਜਿਹੜਾ ਸਾਡਾ ਉਹ ਸਰਕਾਰ ਨੂੰ ਨੋਟਿਸ ਆ, ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ। ਜੇਕਰ ਧਰਨੇ ਪ੍ਰਦਰਸ਼ਨ ਦੌਰਾਨ ਕੋਈ ਸਾਡੇ ਨਾਲ ਵਧੀਕੀ ਹੁੰਦੀ ਆ ਤੇ ਜੇ ਇਹ ਹੜਤਾਲ ਜਿਹੜੀ ਅਣਮਿੱਥੇ ਸਮੇਂ ਦੇ ਵਿੱਚ ਵੀ ਬਦਲ ਸਕਦੀ ਹੈ,
ਪ੍ਰਧਾਨ ਜੀ, ਇਹਨਾਂ ਸਵਾਰੀਆਂ ਨੂੰ ਕਾਫੀ ਜਿਹੜੇ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ।
ਕਿਉਂਕਿ ਸਵਾਰੀਆਂ ਕੋਲ ਅਸੀਂ ਜਿਹੜੀ ਆ ਉਹ ਮਾਫੀ ਚਾਹੁੰਦੇ ਆ, ਕਿਉਂਕਿ ਸਵਾਰੀਆਂ ਨੂੰ ਵੀ ਪਤਾ ਵੀ ਜਿਹੜੇ ਸਾਡੇ ਮਸਲੇ ਨੇ, ਜਿਹੜੀਆਂ ਮੰਗਾਂ ਨੇ, ਉਹ ਸਰਵਾ ਸਵਾਰੀਆਂ ਦੇ ਵੀ ਹੱਕਾਂ ਦੀਆਂ ਮੰਗਾਂ ਨੇ, ਕਿਉਂਕਿ ਸਵਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਨੇ ਸਾਡੀ ਬੱਸਾਂ ਦੇ ਵਿੱਚ, ਤਕਰੀਬਨ ਇੱਕ ਸੌ ਤੀਹ ਤੀਹ ਇੱਕ ਸੌ ਪੰਜਾਹ ਪੰਜਾਹ ਸਵਾਰੀਆਂ ਜਿਹੜੀਆਂ ਸਾਡੀਆਂ ਬੱਸਾਂ ਸਫ਼ਰ ਕਰ ਰਹੀਆਂ ਫ੍ਰੀ ਸਫ਼ਰ ਸਫ਼ਰ ਦੇ ਦੌਰਾਨ, ਤੇ ਬੱਸਾਂ ਸਾਡੇ ਕੋਲ ਬਹੁਤ ਮਾੜੀ ਹਾਲਤ ਦੀਆਂ ਨੇ ਤੇ ਘੱਟ ਨੇ, ਬਹੁਤ ਘੱਟ ਗਿਣਤੀ ਵਿੱਚ ਆ। ਬੱਸਾਂ ਦੇ ਨਾ ਤੇ ਟਾਇਰ ਆ, ਨਾ ਕੋਈ ਸਪੇਅਰ ਪਾਰਟ ਆ ਡਿਪੂਆਂ ਦੇ ਵਿੱਚ। ਅਸੀਂ ਮੰਗ ਕਰਦੇ ਹਾਂ ਵੀ ਜੇ ਜਨਤਾ ਨੂੰ ਤੁਸੀਂ ਸਹੂਲਤ ਦੇਣੀ ਆ ਤੇ ਤਕਰੀਬਨ ਘੱਟੋ ਘੱਟ ਦਸ ਹਜ਼ਾਰ ਬੱਸ ਵੀ ਚਾਹੀਦੀ ਆ। ਸਵਾਰੀਆਂ ਖੱਜਲ ਖਰਾਬ ਹੋ ਰਹੀਆਂ ਨੇ, ਇਹਦੀ ਜਿਹੜੀ ਆ ਵਜ੍ਹਾ ਉਹ punjab sarkar ਆ।